ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਫੇਰ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਫੇਰ ਆਖੋ ਧੰਨ ਬਾਬਾ ਦੀਪ ਸਿੰਘ ਜੀ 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 ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਤਨ ਧਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬਿਠੀ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਜੋ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਸਤਿਗੁਰ ਜੀ ਦੀ ਪਵਿੱਤਰ ਗੋਦ ਵਿੱਚ ਸ਼ਰਧਾ ਭਾਵਨਾ ਦੇ ਨਾਲ ਪਹੁੰਚੇ ਹੋ ਵੱਡਾ ਦਿਹਾੜਾ ਹੈ ਤੇ ਵੱਡੀਆਂ ਹੀ ਦਤਾ ਮੰਗਣੀਆਂ ਨੇ ਆਓ ਸਤਿਗੁਰੂ ਗਰੀਬ ਨਿਵਾਇ ਤਰਸ ਕਰਕੇ ਕੁਝ ਕਸਮਾ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸਤਿਗੁਰੂ ਸੇਵਾ ਲੈਣ ਜਿੰਨੇ ਇੱਥੇ ਬੈਠੇ ਹੋ ਜਿੰਨੇ ਇੱਕ ਰੰਜ ਬੈਠ ਕੇ ਤੁਸੀਂ ਸਮਾਗਮ ਦਾ ਆਨੰਦ ਮਾਣ ਰਹੇ ਹੋ ਸਤਿਗੁਰੂ ਜੀ ਦੇ ਅਦਬ ਸਤਕਾਰ ਵਿੱਚ ਦੋਨੋਂ ਹੱਥ ਜੋੜ ਲਓ ਜੀ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਸਤ ਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬਲਾਓ ਪਿਆਰ ਚੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਰਤیاں ਲੈ ਜੋ ਜੀ ਆਓ ਚਲਿਏ ਪਵਿੰਡ ਪਵਿੰਡ ਦੀ ਧਰਤੀ ਹੈ ਨਾਮ ਆਇਆ ਭਾਈ ਕਨੀਆ ਜੀ ਇਹ ਗੁਰਮੁਖ ਪਰਿਵਾਰ ਹੈ ਜੀ ਭਾਈ ਕਨੀਆ ਜੀ ਰੱਬ ਨੂੰ ਯਾਦ ਕਰਨ ਵਾਲਾ ਇਹ ਪਰਿਵਾਰ ਹੈ ਭਾਈ ਕਨੀਆ ਜੀ ਦੇ ਅੱਗੇ ਸੁਪੁੱਤਰ ਹੁੰਦੇ ਨੇ ਨਾਮ ਆਇਆ ਭਾਈ ਦੁਲਤੀ ਜੀ ਭਾਈ ਦੁਲਤੀ ਜੀ ਦੇ ਅੱਗੇ ਪੁੱਤਰ ਹੋਏ ਨੇ ਭਾਈ ਕਰਮਾ ਜੀ ਤੇ ਭਾਈ ਕਰਮਾ ਜੀ ਦੇ ਘਰ ਅੱਗੇ ਸੁਪੁੱਤਰ ਹੁੰਦਾ ਹੈ ਗੁਰਮੁਖੋ ਨਾਮ ਰੱਖਿਆ ਭਾਈ ਭਗਤਾ ਜੀ ਨਾਮ ਵੀ ਭਗਤਾ ਹੈ ਕੰਮ ਵੀ ਭਗਤਾ ਵਾਲੇ ਨੇ ਭਾਈ ਭਗਤਾ ਜੀ ਜਵਾਨ ਹੁੰਦੇ ਨੇ ਇਹਨਾਂ ਦਾ ਵਿਆਹ ਬੀਬੀ ਜਿਉਣੀ ਜੀ ਉਹਨਾਂ ਦੇ ਨਾਲ ਹੁੰਦਾ ਹੈ ਹੁਣ ਬੀਬੀ ਜਿਉਣੀ ਜੀ ਵੀ ਪ੍ਰਭੂ ਦੀ ਭਗਤੀ ਵਾਲੇ ਨੇ ਮਿੱਠ ਬੋਲੜਾ ਸੁਭਾ ਹੈ ਸਤ ਸੰਗਿਓ ਸਵੇਰੇ ਸ਼ਾਮ ਪ੍ਰਭੂ ਦੀ ਭਗਤੀ ਕਰਦੇ ਨੇ ਦਿਨੇ ਕਿਰਤਕਾਰ ਕਰਦੇ ਨੇ ਪੈਲੀਆਂ 'ਚ ਕੰਮ ਕਰਦੇ ਨੇ ਆਪਣੇ ਖੂਹ ਤੇ ਕੰਮ ਕਰਦੇ ਨੇ ਅਵਸਥਾ ਇਹ ਹੈ ਭਾਈ ਭਗਤਾ ਜੀ ਦੀ ਹਾਂਥ ਪਾਉ ਕਰ ਕਾਮ ਸਭ ਚੀਤ ਨਰੰਜਨ ਨਾਲ ਕੋਈ ਲੋੜਵੰਦ ਹੁੰਦਾ ਹੈ ਉਹਦੀ ਲੋੜ ਪੂਰੀ ਕਰ ਦਿੰਦੇ ਨੇ ਹੜਕ ਦੇ ਨਾਲ ਬੜੇ ਨਿਮਰਤਾ ਦੇ ਨਾਲ ਮਿਠਾਸ ਨਾਲ ਗੱਲ ਕਰਦੇ ਨੇ ਸਤਸੰਗਿਓ ਸਮਾਂ ਬੀਤਦਾ ਜਾ ਰਿਹਾ ਹੈ ਵਿਆਹ ਨੂੰ ਕਾਫੀ ਸਾਲ ਹੋ ਗਏ ਨੇ ਭਾਈ ਭਗਤਾ ਜੀ ਤੇ ਬੀਬੀ ਜੁਨੀ ਜੀ ਨੇ ਪਰ ਘਰ 'ਚ ਕੋਈ ਬੂਟਾ ਨਹੀਂ ਲੱਗਾ ਪਾਪ ਔਲਾਦ ਨਹੀਂ ਹੋਈ ਜਰੰਕਰ ਦੇ ਚਰਨਾ 'ਚ ਫਰਿਆਦ ਕਰਦੇ ਨੇ ਹੇ ਨਿਰੰਕਾਰ ਕਿਰਪਾ ਕਰੋ ਘਰ ਦੇ ਵਿੱਚ ਬੂਟਾ ਲੱਗ ਜਾਵੇ ਇੱਕ ਦਿਨ ਭਾਈ ਭਗਤਾ ਜੀ ਖੂ ਤੇ ਕੰਮ ਪਏ ਕਰਦੇ ਨੇ ਖੇਤਾਂ ਦੇ ਵਿੱਚ ਕੋਈ ਮਹਾਪੁਰਖ ਕੋਲੋਂ ਦੀ ਲੰਗਦੇ ਪਏ ਨੇ ਤੇ ਪਿਆਸ ਲੱਗੀ ਤੇ ਆਵਾਜ਼ ਦਿੱਤੀ ਉਹ ਭਲਿਆ ਮੈਨੂੰ ਜਲ ਛਕਾਏਗਾ ਭਾਈ ਭਗਤਾ ਜੀ ਨੇ ਦੋਨੋਂ ਹੱਥ ਜੋੜ ਕੇ ਬੜਾ ਸਤਿਕਾਰ ਕੀਤਾ ਕਹਿੰਦੇ ਆਓ ਰੱਬ ਦੇ ਪਿਆਰਿਓ ਆਓ ਆਪਣੇ ਮੋਢੇ ਵਾਲਾ ਪਰਨਾ ਲਾ ਕੇ ਨਾ ਜ਼ਮੀਨ ਤੇ ਬਿਸ਼ਾ ਦਿੱਤਾ ਮਾਪੜਖੋ ਇੱਥੇ ਬੈਠੋ ਬੜੇ ਅਦਬ ਸਤਕਾਰ ਦੇ ਨਾਲ ਬਹੁਤ ਹੀ ਅਦਬ ਸਤਕਾਰ ਦੇ ਨਾਲ ਜਲ ਸ਼ਿਕਾਇਆ ਗੁਰਮੁਖੋ ਮੈਂ ਕਈ ਵਾਰ ਸੋਚਦਾ ਬੰਦੇ ਦੇ ਅੰਦਰ ਪ੍ਰੇਮ ਹੋਣਾ ਚਾਹੀਦਾ ਹੈ ਪ੍ਰੇਮ ਪ੍ਰੇਮ ਸੀ ਗੁਰਮੁਖੋ ਭਾਈ ਸਾਧੂ ਤੇ ਭਾਈ ਰੂਪੇ ਦੇ ਅੰਦਰ ਉਹ ਵੀ ਖੇਤਾਂ 'ਚ ਕੰਮ ਕਰਦੇ ਸਨ ਦੁਪਹਿਰ ਦਾ ਸਮਾਂ ਸੀ ਗਰਮਕੋ ਜਦੋਂ ਪਿਤਾ ਆਖਿਆ ਸੀ ਉਹ ਪੁੱਤਰ ਰੂਪਾ ਪਿਆਸ ਲੱਗੀ ਹੈ ਜਾ ਜਲ ਵਾਲਾ ਕਟੋਰਾ ਲੈ ਕੇ ਆ ਜਦੋਂ ਜਲ ਵਾਲਾ ਕਟੋਰਾ ਲੈ ਗਿਆ ਭਾਈ ਰੂਪਾ ਤਕੀ ਵੇਖਿਆ ਜਲ ਬਹੁ ਠੰਡਾ ਹੈ ਪਾਣੀ ਬਹੁ ਠੰਡਾ ਹੈ ਪਿਤਾ ਜੀ ਜਲ ਬਹੁ ਠੰਡਾ ਹੈ ਪੁੱਤਰ ਜਲਦੀ ਕਲ ਪਿਆਸ ਲੱਗੀ ਹੈ ਪਿਤਾ ਜੀ ਇਹ ਠੰਡੇ ਜਲ ਵਲ ਵੇਖ ਕੇ ਨਾ ਪਿਆਰ ਜਾਗਿਆ ਹੈ ਗੁਰੂ ਪ੍ਰਤੀ ਪੁੱਤਰ ਕੀ ਪਿਆਰ ਜਾਗਿਆ ਪਿਤਾ ਜੀ ਪਿਆਰ ਇਹ ਜਾਗਿਆ ਕਿੰਨਾ ਚੰਗਾ ਹੋਵੇ ਇਹ ਸੀਤਲ ਜਲ ਇਹ ਠੰਡਾ ਜਲ ਛੇਵੇਂ ਪਾਸ਼ਾ ਜਾ ਕੇ ਪਹਿਲਾਂ ਪੀਣ ਤੇ ਗੁਰਮੁਖੋ ਦੋਨਾਂ ਨੇ ਗੁਰੂ ਗੁਰੂ ਕਰਦਿਆਂ ਪਿਓ ਪੁੱਤਰ ਨੇ ਭਾਈ ਸਾਧੂ ਤੇ ਭਾਈ ਰੂਪੇ ਨੇ ਉਥੇ ਛੇਵੇਂ ਪਾਤਸ਼ਾਹ ਯਾਦ ਕਰਨਾ ਸ਼ੁਰੂ ਕਰਤਾ ਸਾਡਾ ਇਤਿਹਾਸ ਕਹਿੰਦਾ ਦੁਪਹਿਰ ਦਾ ਸਮਾਂ ਸੀ ਅਤ ਦੀ ਗਰਮੀ ਸੀ ਸਤਿਗੁਰ ਨੇ ਘੋੜੇ ਤੇ ਕਾਠੀ ਵੀ ਨਹੀਂ ਪਾਈ ਤੇ ਹਵਾ ਤੋਂ ਤੇਜ ਘੋੜਾ ਭਜਾਇਆ ਸਤਿਗੁਰ ਜੀ ਨੇ ਉਸ ਜਗ੍ਹਾ ਤੇ ਆ ਕੇ ਉਹਨਾਂ ਦਾ ਉਹ ਪਾਣੀ ਪੀਤਾ ਗੁਰਮੁਖ ਗੱਲ ਪਾਣੀ ਦੀ ਨਹੀਂ ਗੁਰਮੁਖੋ ਗੱਲ ਜਲ ਦੀ ਨਹੀਂ ਗੱਲ ਹੈ ਪ੍ਰੇਮ ਦੀ ਅਰਦਾਸ ਕਰਿਓ ਅੱਜ ਪ੍ਰੇਮ ਵਾਲੇ ਦਾ ਗੁਰਮਖੋ ਜਨਮ ਦਿਹਾੜਾ ਮਨਾ ਰਹੇ ਆ ਆਪਣੀ ਵੀ ਅਰਦਾਸ ਕਰਿਓ ਦਾਸ ਗਰੀਬ ਦੀ ਮਾਰਿਆ ਸਾਡੇ ਅੰਦਰ ਵੀ ਕਿਨਕਾ ਪ੍ਰੇਮ ਦਾ ਹੋ ਜਾਵੇ ਪਿਆਰ ਤੈਨੂੰ ਧੰਤਨ ਬਾਬਾ ਦੀਪ ਸਿੰਘ ਜੀ ਫਿਰ ਆਖੋ ਧੰਤਨ ਬਾਬਾ ਦੀਪ ਸਿੰਘ ਜੀ ਪਾਗਾਂ ਵਾਲਿਓ ਭਾਈ ਭਗਤਾ ਜੀ ਨੇ ਬੜੇ ਪ੍ਰੇਮ ਦੇ ਨਾਲ ਜਲ ਸ਼ਿਕਾਇਆ ਹੁਣ ਜਦ ਦੋ ਗੁਰਮਖੇ ਬੈਠਣ ਨਾ ਫੇ ਰੱਬ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਦੋ ਪ੍ਰੇਮ ਵਾਲੇ ਬੈਠੇ ਹੋਣ ਤਾਂ ਪ੍ਰੇਮ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਦੋ ਸ਼ਰਦਾ ਵਾਲੇ ਬੈਠੇ ਹੋਣ ਸ਼ਰਦਾ ਵਾਲੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਦੋ ਭਰੋਸੇ ਵਾਲੇ ਬੈਠੇ ਹੋਣ ਤੇ ਭਰੋਸੇ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਪਰਮੇਸ਼ਰ ਦੀ ਇਹ ਵਡਿਆਈ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਜੀ ਇਧਰੋਂ ਸਾਹਮਣੇ ਤੁਰਿਆ ਆ ਰਹੇ ਨੇ ਮਾਤਾ ਜੀਵਨੀ ਜੀ ਸਿਰ ਤੇ ਪੋਟਲੀ ਚੁੱਕੀ ਹੋਈ ਐ ਪ੍ਰਸ਼ਾਦਿਆਂ ਵਾਲੀ ਕੋਲ ਆਏ ਮਾਤਾ ਜੀਵਨੀ ਜੀ ਨੇ ਵੇਖਿਆ ਕੋਈ ਮਹਾਤਮਾ ਮਹਾਂਪੁਰਖ ਸਾਡੇ ਖੂਹ ਤੇ ਆਏ ਨੇ ਦੋਨੋਂ ਹੱਥ ਜੋੜ ਕੇ ਸਤਿਕਾਰ ਕੀਤਾ ਤੇ ਭਾਈ ਭਗਤਾ ਜੀ ਆਖਣ ਲੱਗੇ ਵੇਖੋ ਮਹਾਂਪੁਰਖੋ ਪ੍ਰਸ਼ਾਦਾ ਵੀ ਆ ਗਿਆ ਜੇ ਆਓ ਪ੍ਰਸ਼ਾਦਾ ਛਕੀਏ ਹੋਣਾ ਅਗੋਂ ਉਹ ਰੱਬ ਦੇ ਪਿਆਰੇ ਗੁਰਮੁਖ ਜਨ ਮਹਾਂਪੁਰਖ ਆਖਣ ਲੱਗੇ ਉਹ ਨਹੀਂ ਭਲਿਆ ਪਿਆਸ ਲੱਗੀ ਸੀ ਪਾਣੀ ਮੰਗ ਕੇ ਤਿੱਥੋਂ ਪੀ ਲਿਆ ਹੈ ਇਹ ਪ੍ਰਸ਼ਾਦੇ ਦੀ ਲੋੜ ਨਹੀਂ ਤਾਂ ਮਾਤਾ ਜੀਉਣੀ ਜੀ ਨੇ ਹੱਥ ਜੋੜ ਲੇ ਆਖਿਆ ਮਹਾਂਪੁਰਖੋ ਮੈਂ ਕੋਈ ਉੱਚੇ-ਚੇ ਤੌਰ ਤੇ ਤੁਹਾਡੇ ਵਾਸਤੇ ਪ੍ਰਸ਼ਾਦਾ ਲੈ ਕੇ ਨਹੀਂ ਆਈ ਰੂਟੀਨ ਮੁਤਾਬਕ ਪ੍ਰਸ਼ਾਦਾ ਇੱਥੇ ਲੈ ਕੇ ਆਈਆਂ ਆ ਪਰ ਹਮ ਇੱਕ ਪ੍ਰਸ਼ਾਦਾ ਹੀ ਛਕੂ ਜ਼ਰੂਰ ਛਕੂ ਆਬਦੀ ਫੇ ਆਖੇ ਜੀਵੇਂ ਤੁਹਾਡੀ ਮਰਜ਼ੀ ਮਾਤਾ ਜੀ ਨੂੰ ਜੀ ਨੇ ਪ੍ਰਸ਼ਾਦਾ ਭਾਈ ਭਗਤਾ ਜੀ ਦੇ ਅੱਗੇ ਵੀ ਰੱਖ ਦਿੱਤਾ ਇੱਧਰ ਉਹ ਮਹਾਂਪੁਰਖਾਂ ਦੇ ਅੱਗੇ ਵੀ ਪ੍ਰਸ਼ਾਦਾ ਰੱਖ ਦਿੱਤਾ ਪ੍ਰਸ਼ਾਦਾ ਛਕਦਿਆਂ ਛਕਦੇ ਆ ਉਹ ਬੰਦਗੀ ਵਾਲੇ ਰੱਬ ਦੇ ਪਿਆਰੇ ਪਤਾਕੀ ਕਹਿੰਦੇ ਕਹਿੰਦੇ ਉਹ ਭਲਿਆ ਕੂ ਤੇ ਕੋਈ ਬੱਚਾ ਨਜ਼ਰ ਨਹੀਂ ਆਉਂਦਾ ਪਿਆ ਬੱਚਿਆਂ ਨਾਲ ਰੌਣਕਾਂ ਹੁੰਦੀਆਂ ਨੇ ਤੇ ਉਸ ਲਈ ਮਾਤਾ ਜੀਵਨੀ ਜੀ ਨੇ ਥੋੜੇ ਨਾ ਨਿੱਤਰ ਪੜ ਲਏ ਆਪਣੇ ਵਿਰਾਗ ਚ ਅਗੇ ਤੁਰ ਜਾ ਭਾਈ ਭਗਤਾ ਜੀ ਆਖਣ ਲੱਗੇ ਮਾ ਬੁੜਖੋ ਕਾਫੀ ਸਾਲ ਹੋ ਗਏ ਨੇ ਵਿਆਹ ਹੋਇਆਂ ਨੂੰ ਅਜੇ ਤੱਕ ਘਰ ਤੇ ਬੂਟਾ ਨਹੀਂ ਕੋਈ ਲੱਗਾ ਤੁਸੀਂ ਅਰਦਾਸ ਕਰੋ ਪਰਮੇਸ਼ਰ ਕਿਰਪਾ ਕਰੇ ਉਮਾ ਬੁਰਖਾ ਨੇ ਫਿਰ ਪ੍ਰਸ਼ਾਦਾ ਛਕਿਆ ਅਕਿਆ ਹੱਥ ਸੁੱਤੇ ਕਰਾਓ ਮਾਤਾ ਜੀਉਨੀ ਜੀ ਨੇ ਪ੍ਰੇਮ ਨਾਲ ਹੱਥ ਸੁੱਤੇ ਕਰਾਈ ਗਲਤ ਪੱਲਾ ਪਾ ਕੇ ਉਮਾ ਪਰ ਕੀ ਅਰਦਾਸ ਕਰਦੇ ਨੇ ਕਹਿੰਦੇ ਏ ਨਿਰੰਕਾਰ ਏ ਵਾਹਿਗੁਰੂ ਜੀ ਭਾਈ ਭਗਤਾ ਜੀ ਨੇ ਬੀਬੀ ਜੀਉਨੀ ਜੀ ਨੇ ਆਪ ਜੀ ਦੇ ਸੇਵਕ ਦੀ ਪ੍ਰਸ਼ਾਦੇ ਪਾਣੀ ਨਾਲ ਸੇਵਾ ਕੀਤੀ ਹੈ ਬੜੇ ਪ੍ਰੇਮ ਨਾਲ ਸੇਵਾ ਕੀਤੀ ਹੈ हे ਨਿਰੰਕਰ ਜੀ हे ਵਾਹਿਗੁਰੂ ਜੀ ਤੁਹਾਡੇ ਘਰ ਕੇ ਦਾ ਕੋਈ ਘਾਟਾ ਹੈ हे ਨਿਰੰਕਰ ਤੁਹਾਡੇ ਘਰ ਸਭ ਕੁਝ ਹੈ ਆਪਣੇ ਬਖਸ਼ਿਸ਼ ਦੇ ਖਾਤੇ ਚੋਂ ਇਹਨਾਂ ਦੇ ਘਰ ਰੰਗੀ ਹੋਈ ਰੂਹ ਭੇਜੋ ਮਹਾਰਾਜੀ ਬਖਸ਼ੀ ਹੋਈ ਰੂਹ ਭੇਜੋ ਅਰਦਾਸ ਕੀਤੀ ਬਾਪੁਰਖਾਂ ਨੇ ਜਾਨ ਲੱਗੀਆਂ ਅੱਖਣ ਲੱਗੇ ਉਹ ਭਲਿਓ ਸਾਨੂੰ ਉਸ ਪਰਮੇਸ਼ਰ ਤੇ ਵਿਸ਼ਵਾਸ ਹੈ ਤੁਹਾਡੇ ਘਰ ਅਵਸ਼ਪ ਪੁੱਤਰ ਹੋਵੇਗਾ ਇੱਕ ਗੱਲ ਯਾਦ ਰੱਖਿਓ ਜਿਹੜਾ ਤੁਹਾਡੇ ਘਰ ਪੁੱਤਰ ਹੋਵੇਗਾ ਨਾ ਜਿਵੇਂ ਆਕਾਸ਼ ਵਿੱਚ ਧੂ ਤਾਰੇ ਚਮਕਦਾ ਹੈ ਨਾ ਜਿਸ ਤਰ੍ਹਾਂ ਆਕਾਸ਼ ਵਿੱਚ ਧੂ ਤਾਰੇ ਚਮਕਦਾ ਹੈ ਜੋ ਤੁਹਾਡੇ ਘਰ ਪੁੱਤਰ ਹੋਵੇਗਾ ਉਹ ਵੀ ਸੰਸਾਰ ਵਿੱਚ ਧੂ ਤਾਰੇ ਵਾਂਗੂ ਚਮਕੇਗਾ ਬੋਲੇ ਤੂੰ ਨਿਹਾਲ ਸਤ ਸ੍ਰੀ ਅਕਾਲ ਜਿਹੜਾ ਤੁਹਾਡੇ ਘਰ ਪੁੱਤਰ ਹੋਵੇਗਾ ਉਹ ਵੀ ਸੰਸਾਰ ਦੇ ਵਿੱਚ ਤਰੂ ਤਾਰੇ ਵਾਂਗੂ ਚਮਕੇਗਾ ਤੇ ਦਿਨੋਂ ਦਿਨ ਉਹਦੀ ਚਮਕ ਵੱਧਦੀ ਜਾਏਗੀ ਵੱਧਦੀ ਜਾਏਗੀ ਅਜ ਦੇਖਦੇ ਪਈਓ ਨਾ ਸਤ ਸੰਗਿਓ ਉਹ ਮਹਾਪੁਰਖ ਚਲੇ ਗਏ ਇਦਰ ਸਮਾਂ ਬੀਤਦਾ ਪਿਆ ਹੈ ਅੱਜ ਉਹ ਸਮਾਂ ਬਣਿਆ ਗੁਰਮੁਖੋ ਮਾਗ ਦਾ ਮਹੀਨਾ ਹੈ ਹੁਣ ਮਾਗ ਦਾ ਮਹੀਨਾ ਚੱਲਦਾ ਪਿਆ ਨਾ ਸਾਡੇ ਬਾਬਾ ਜੀ ਨੇ ਧਰਤੀ ਤੇ ਆਉਣਾ ਹੈ ਆਹਾ ਭਾਗਾਂ ਵਾਲਿਓ ਅੱਜ ਉਹ ਦਿਨ ਆ ਗਿਆ ਅੱਜ ਵਾਲਾ ਦਿਨ ਬਾਬਾ ਜੀ ਨੇ ਧਰਤੀ ਤੇ ਆਉਣਾ ਹੈ ਤੇ ਦਾਈ ਨੂੰ ਸੁਨੇਹਾ ਭੇਜਿਆ ਜਾਂਦਾ ਹੈ ਉਹ ਸਮਾਂ ਦਾਈਆਂ ਦਾ ਸੀ ਹੁਣ ਦਾਈ ਆਉਂਦੀ ਹੈ ਜਿਸ ਕਮਰੇ ਦੇ ਅੰਦਰ ਮਾਤਾ ਜਿਉਣੀ ਜੀ ਨੇ ਉਹ ਦਾਈ ਉਧਰ ਚਲ ਜਾਂਦੀ ਹੈ ਬਾੜ ਭਾਈ ਭਗਤਾ ਜੀ ਖਲੋਤੇ ਨੇ ਕੁਝ ਹੋਰ ਸਾਖ ਸੰਬੰਧੀ ਬਾੜ ਖਲੋਤੇ ਹੋਏ ਨੇ ਕਿੰਨੇ ਸਮੇਂ ਬਾਅਦ ਕਿੰਨੇ ਸਾਲਾਂ ਬਾਅਦ ਘਰ 'ਚ ਖੁਸ਼ੀ ਦਾ ਮਾਹੌਲ ਹੈ ਅੱਜ ਖੁਸ਼ੀ ਘਰ ਵਿੱਚ ਆਉਣੀ ਹੈ ਜਿਵੇਂ ਪਾਉ ਵਿੰਦ ਦੀ ਧਰਤੀ ਗੁਰਮਖੋ ਜੀਆਂ ਆ ਆਖਦੀ ਹੋਵੇ ਕੁਦਰਤ ਵੀ ਬਾਬਾ ਜੀ ਨੂੰ ਜੀਆਂ ਆ ਅੱਖਣ ਵਾਸਤੇ ਗੁਰਮੁਖੋ ਉਤਾਵਲੀ ਹੋਵੇ। ਇਧਰ ਕੁਝ ਕੁ ਸਮੇਂ ਬਾਅਦ ਦਾਈ ਭੱਜੀ ਭੱਜੀ ਬਾਅਦ ਆਉਂਦੀ ਹੈ ਚਿਹਰੇ ਤੇ ਖੁਸ਼ੀ ਹੈ ਚਿਹਰੇ ਤੇ ਕ ਵੱਖਰੀ ਰੌਣਕ ਹੈ ਆ ਕੇ ਹੱਥ ਜੋੜ ਕੇ ਆਖ ਲਗੀ ਭਾਈ ਭਗਤਿਆ ਭਾਈ ਭਗਤਿਆ ਵਧਾਈ ਹੋਵੇ ਵਧਾਈ ਹੋਵੇ ਤੇਰੇ ਘਰ ਪੁੱਤਰ ਹੋਇਆ ਹੈ। ਬੋਲੇ ਸੋਨਹਾਲ ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ ਵਧਾਈਆਂ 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 ਬੋਲੋ ਵਧਾਈਆਂ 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 ਆਹ ਗੁਰਮਖੋ ਜਿਵੇਂ ਹਰ ਪਾਸਿਓਂ ਇੱਕ ਆਵਾਜ਼ ਆ ਰਹੀ ਹੋਵੇ ਧੰਨ ਗੁਰੂ ਅਰਜਨ ਦੇ ਪਿਤਾ ਜੀ ਅੱਜ ਬਾਬਾ ਜੀ ਦਾ ਜਨਮ ਹੁੰਦਾ ਹੈ ऐसे महापुरुषਾਂ ਦੇ ਪਰਥਾਏ ਸੁਹੀ ਮਹੱਲਾ ਪੰਜਵਾਂ ਸੁਹੀ ਰਾਗ ਦੇ ਵਿੱਚ ਗੁਰਮੁਖ ਇਹ ਸ਼ਬਦ ਉਚਾਰਨ ਕਰਦੇ ਨੇ ਦਾਸ ਦੀ ਭਾਵਨਾ ਇਹ ਗੁਰਮੁਖ ਇੱਕ ਵਾਰ ਇਹ ਪੰਕਤੀਆਂ ਪੜ ਲਓ ਪ੍ਰੇਮ ਦੇ ਵਿੱਚ ਫਿਰ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਤੇ ਬਾਬਾ ਦੀਪ ਸਿੰਘ ਦੇ ਪਿਆਰ ਦੇ ਵਿੱਚ ਜਿਹਨੇ ਇੱਥੇ ਬੈਠੇ ਹੋ ਜਿਹਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਿਓ ਅੱਜ ਖੁਸ਼ੀਆਂ ਲੈਣੀਆਂ ਨੇ ਬਾਬਾ ਜੀ ਕੋਲੋਂ पर उपकरि जन पर उपकार पर उपकार जन पर उपकार पर उपकार जन पर उपकार पर उपकार जान पार उपकिया पर उपकार जान पर उकार पर उकारी ਜਨ ਪਰ ਉਪਕਾਰੀ ਆਏ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਜਨਮ ਮਰਨ ਦੋ ਮੈਂ ਨਹੀਂ ਜਨਮ ਮਰਨ ਦੋਹੂ ਮੈਂ ਨਹੀਂ ਜਨਮ ਮਰਨ ਦੋਹੂ ਮੈਂ ਨਹੀਂ ਹਰਿ ਸੰਗਤ ਜਨਮ ਮਰਨ ਦੋਹੂ ਮੈਂ ਨਹੀਂ ਕੋਣ ਤਨ ਤਨ ਬਾਬਾ ਦੀਪ ਸਿੰਘ ਜੀ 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 ਜਨਮ ਮਰਨ ਦੋ ਮੈਂ ਨਹੀਂ ਜਨਮ ਮਰਨ ਦੋਹੂ ਮੈਂ ਨਹੀਂ ਜਨਮ ਮਰਨ ਦੋਹੂ ਮੈਂ ਨਹੀਂ ਜਨਮ ਮਰਨ ਦੋਹੂ ਮੈਂ ਨਹੀਂ ਧਨ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਤੁਨ ਬਾਬਾ ਦੀਪ ਸਿੰਘ ਜੀ ਸਾਰੀ ਸੰਗਤ ਦੇ ਕਿਰਪਾ ਕਰੋ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਬਾਗ ਠੜੇ ਹਰ ਸੰਤ ਤੁਮਾਰੇ ਜਿਨ ਘਰ ਤਨਹਰ ਨਾਮਾ ਪਰਵਾਨ ਗਨੀ ਸਈ ਇਹ ਆਏ ਸਫਲਤਨਾ ਕੇ ਕਾਮ ਮੇਰੇ RAM ਹਰ ਜਨ ਕੇ ਹਉ ਬਲ ਜਾਈ ਕੇਸਾ ਕਾਕੜ ਚਵਡ ਟੁਲਾਵਾ ਚਰਨ ਧੂਰ ਮੁਖ ਲਾਈ ਜਨਮ ਮਰਨ ਦੋਹੂ ਮੇ ਨਾਹੀ ਜਨ ਪਰ ਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਲਾਏ ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇਤੀ ਰਾਤੇ ਸੱਚਾ ਸੁਖ ਸੱਚੀ ਵਡਿਆਈ ਜਿਸਕੇ ਸੇਤਨ ਜਾਤੇ ਪੱਖਾ ਫੇਰੀ ਪਾਣੀ ਢੋਵਾਂ ਹਰ ਜਨ ਕੇ ਪੀਸਨ ਪੀਸ ਕਮਾਵਾਂ ਨਾਨਕ ਕੀ ਪ੍ਰਭ ਪਾਸ ਬੇਨੰਤੀ ਤੇਰੇ ਜਨ ਦੇਖਣ ਪਾਵਾਂ ਬੋਲੋ ਪੱਖਾ ਫੇਰੀ ਪਾਣੀ ਢੋਵਾਂ ਹਰ ਜਨ ਕੇ ਪੀਸਨ ਪੀਸ ਕਮਾਵਾਂ ਨਾਨਕ ਕੀ ਪ੍ਰਭ ਪਾਸ ਬੇਨੰਤੀ ਤੇਰੇ ਜਨ ਦੇਖਣ ਪਾਵਾਂ ਅੱਖੋ ਪਿਆਰ ਤੇ ਧੰ ਤਨ ਬਾਬਾ ਦੀਪ ਸਿੰਘ ਜੀ ਪਿੰਡ ਵਾਲਿਆਂ ਆ ਕੇ ਵਧਾਈਆਂ ਦਿੱਤੀਆਂ ਜੀ ਹਰ ਪਾਸੇ ਖੁਸ਼ੀ ਦਾ ਮਾਹੌਲ ਹੈ ਹੁਣ ਮਾਤਾ ਜੀ ਨੇ ਬਚਪਨ ਤੋਂ ਹੀ ਗੁਰਬਾਣੀ ਨਾਲ ਜੋੜਨਾ ਸ਼ੁਰੂ ਕਰ ਦਿੱਤਾ ਨਾਮ ਦੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ ਇਹ ਗੁਰਮੁਖ ਮਾਮਾ ਦੀ ਗੁਰਮੁਖੋ ਨਿਸ਼ਾਨੀ ਹੁੰਦੀ ਹੈ ਇਹ ਗੁਰਮੁਖ ਮਾਂ ਦੇ ਹਿੱਸੇ ਹੀ ਇਹ ਅਰਦਾਸ ਆਈ ਹੈ ਕਿਰੀ ਅਰਦਾਸ ਪੁੱਤਾਂ ਮਾਤਾ ਕੀ ਅਸੀਸ ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼ ਇੱਕ ਗੁਰਮਖ ਮਾਂ ਦੇ ਹਿੱਸੇ ਇਹ ਅਰਦਾਸ ਆਈ ਹੈ ਗੁਰਮਖੋ ਗੁਰਮਖ ਮਾਂ ਇਹ ਅਰਦਾਸ ਕਰਦੀ ਹੈ हे ਨਿਰੰਕਰ ਇਕ ਨਿਮਖ ਜਿਨਾ ਸਮਾਂ ਵੀ ਮੇਰੇ ਬੱਚੇ ਨੂੰ ਤਾ ਨਾ ਵਿਸਰੀ ਪੱਗਾਂ ਵਾਲਿਓ ਹੁਣ ਬਾਬਾ ਜੀ ਦੀ ਦੁਨਿਆਵੀ ਉਮਰ ਚਾਰ-ਪੰਜ ਸਾਲ ਹੁੰਦੀ ਹੈ ਖੇਡਾਂ ਵੀ ਅਨੋਖੀਆਂ ਨੇ ਬਾਬਾ ਜੀ ਦੀਆਂ ਲੱਕੜ ਦੇ ਗੁਰਮੁਖੋ ਹਥਿਆਰ ਬਣਾ ਕੇ ਉਹਨਾਂ ਨਾਲ ਖੇਡਣਾ ਲੱਕੜ ਦੀ ਤਲਵਾਰ ਬਣਾ ਲੈਣੀ ਕਿਰਪਾਨ ਬਣਾ ਲੈਣੀ ਲੱਕੜ ਦਾ ਖੰਡਾ ਬਣਾ ਲੈਣਾ ਖੇਡਣਾ ਉਹਦੇ ਨਾਲ ਖੇਡਾਂ ਵੀ ਅਨਰਾਲੀਆਂ ਨੇ ਧੰ ਬਾਬਾ ਦੀਪ ਸਿੰਘ ਜੀ ਦੇ ਬਚਪਨ ਦੇ ਵਿੱਚ ਤੇ ਪਿੰਡ ਵਾਲੇ ਅੱਜ ਇਕੱਠੇ ਹੋਏ ਸਲਾਹ ਕਰਦੇ ਚੱਲੋ ਚੱਲੀਏ ਸਤਖੰਡ ਸ੍ਰੀ ਹਰਮੰਦਰ ਸਾਹਿਬ ਦਰਸ਼ਨਾਂ ਵਾਸਤੇ ਉੱਧ ਮੋਟਰ ਗੱਡੀਆਂ ਨਹੀਂ ਹੁੰਦੀਆਂ ਸਨ ਹੁਣ ਸੰਗਤਾਂ ਦਾ ਕਾਫਲਾ ਨਾਲ ਬਾਬਾ ਦੀਪ ਸਿੰਘ ਦੀ ਬਚਪਨ ਦੀ ਉਮਰ ਹੈ ਗੁਰਮਖੋ ਮਾਤਾ ਜੀ ਨਾਲ ਨੇ ਮਾਤਾ ਜੀ ਹੁਣੀ ਜੀ ਹੋੜ ਪਿੰਡ ਵਾਲੇ ਨਾਲ ਨੇ ਪੋਵਿੰਡ ਦੀ ਧਰਤੀ ਤੋਂ ਚਾਲੇ ਪਾਏ ਨੇ ਰਸਤੇ 'ਚ ਸ਼ਬਦ ਕੀਰਤਨ ਕਰਦੇ ਜਾਂਦੇ ਨੇ ਨਾਮ ਜਪਦੇ ਜਾਂਦੇ ਨੇ ਗੁਰਮੁਖੋ ਸਤਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਦਰਸ਼ਨ ਦਾਰੇ ਕੀਤੇ ਪਵਿੱਤਰ ਸਰੋਵਰ ਚ ਇਸ਼ਨਾਨ ਕੀਤਾ ਗੁਰਮੁਖ ਮਾਤਾ ਜੀ ਨੇ ਵੀ ਸੰਗਤਾਂ ਨੇ ਵੀ ਤਾਂ ਮਾਤਾ ਜੀ ਨੇ ਆਪਣੇ ਪੁੱਤਰ ਨਾਮ ਰੱਖਿਆ ਸੀ ਦੀਪ ਲਾੜਨਾ ਦੀਪਾ ਦੀਪਾਖ ਨਾਮ ਸਾਡੇ ਬਾਬਾ ਜੀ ਨੂੰ ਵੀ ਇਸ਼ਨਾਨ ਕਰਾਇਆ ਕੁਸਮਾ ਸੇਵਾ ਕੀਤੀ ਹੁਣ ਸ਼ਾਮ ਨੂੰ ਵਾਪਸੀ ਚੱਲਣ ਲੱਗੇ ਨੇ ਅੰਮ੍ਰਿਤਸਰ ਤੋਂ ਫਿਰ ਬਹੁਤ ਵਿੰਟੇ ਵਾਪਸੀ ਤੇ ਮਾਤਾ ਜੀ ਨੇ ਗਲਤ ਪੱਲਾ ਪਾ ਲਿਆ ਮਾਤਾ ਜੀ ਉਹਨੇ ਜੀ ਹੁਣ ਅਰਦਾਸ ਕਰਦੇ ਨੇ ਗੁਰੂ ਰਾਮਦਾਸ ਪਿਤਾ ਦੇ ਚਰਨਾਂ ਦੇ ਵਿੱਚ ਵੇਖੋ ਇੱਕ ਆਮ ਮਾਂ ਇਹ ਅਰਦਾਸ ਕਰਦੀ ਹੈ ਕਿ ਏ ਨਿਰੰਕਰ ਮੇਰੇ ਪੁੱਤਰ ਨੂੰ ਨੌਕਰੀ ਵਧੀਆ ਮਿਲ ਜਾਵੇ ਮੇਰੇ ਪੁੱਤਰ ਦਾ ਕਾਰੋਬਾਰ ਵਧੀਆ ਚੱਲ ਜਾਵੇ ਮੇਰੇ ਪੁੱਤਰ ਦਾ ਵਿਆਹ ਹੋ ਜਾਵੇ ਦੁਨਿਆਵੀ ਦਾਤਾ ਮੰਗਦੀ ਹੈ ਆਮ ਮਾਂ ਪਰ ਮਾਤਾ ਜੀ ਜੁਨੀ ਜੀ ਨੇ ਅੱਜ ਅਨੋਖੀ ਅਰਦਾਸ ਕੀਤੀ ਹੈ ਗੁਰੂ ਗRAND ਦਾਦੇ ਚਰਨਾਂ ਦੇ ਵਿੱਚ ਕਿ ਮਾਤਾ ਜੀ ਦੇ ਅੰਦਰ ਆਪ ਪ੍ਰੇਮ ਹੈ ਗੁਰੂ ਘਰ ਪਤੀ ਤੇ ਆਪਣੇ ਪੁੱਤਰ ਲਈ ਵੀ ਪ੍ਰੇਮ ਮੰਗਦੇ ਪਏ ਨੇ ਮਾਤਾ ਜੀ ਉਹਨੇ ਜੀ ਕੀ ਅਰਦਾਸ ਕਰਦੇ ਨੇ ਕਹਿੰਦੇ हे ਧੰਨ ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰੋ ਬਖਸ਼ਿਸ਼ ਕਰੋ ਰਹਿਮਤ ਕਰੋ ਤੁਹਾਡੇ ਲੱਖਾਂ ਸ਼ੁਕਰਾਨੇ ਨੇ ਗੁਰੂ ਰਾਮਦਾਸ ਜੀ ਜੋ ਆਪਣੇ ਪਵਿੱਤਰ ਸਥਾਨ ਦੇ ਦਰਸ਼ਨ ਦਿਦਾਰੇ ਬਖਸ਼ੇ ਮਹਾਰਾਜ ਜੀ ਗੁਰੂ ਰਾਮਦਾਸ ਜੀ ਕਿਰਪਾ ਕਰੋ ਮੇਰੇ ਪੁੱਤਰ ਦੀਪ ਤੇ ਵੀ ਕਿਰਪਾ ਕਰੋ ਇਹਦੇ ਅੰਦਰ ਪ੍ਰੇਮ ਬਖਸ਼ੋ ਮਹਾਰਾਜ ਜੀ ਇਹਨੂੰ ਪ੍ਰੇਮ ਦਾ ਕਿਨਕਾ ਬਖਸ਼ੋ ਦੀ ਪ੍ਰੀਤੀ ਤੇਰੇ ਚਰਨਾਂ ਨਾਲ ਪੱਕੀ ਪੈ ਜਾਵੇ ਮਾਤਾ ਜੁੜ ਕੇ ਅਰਦਾਸਾਂ ਪਈ ਕਰਦੀ ਹੈ ਗੁਰੂ ਰਾਮਦਾਸ ਜੀ ਮੈਨੂੰ ਹੁਣ ਕੁਝ ਨਹੀਂ ਚਾਹੀਦਾ ਮੇਰੀ ਗਰੀਬੀ ਦੀ ਤੇਰੇ ਚਰਨਾਂ 'ਚ ਅਰਦਾਸ ਹੈ ਮੇਰੇ ਪੁੱਤਰ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ ਮੇਰੇ ਪੁੱਤਰ ਦੀ ਤੇਰੇ ਚਰਨਾਂ ਨਾਲ ਪੱਕੀ ਗੰਢ ਪੈ ਜਾਵੇ ਜਿਵੇਂ ਉਹ ਸਮਾਂ ਕਹ ਰਿਹਾ ਹੋਵੇ ਉਹ ਸਮਾਂ ਕੀ ਕਹਿੰਦਾ ਹੋਵੇਗਾ ਮਾਤਾ ਜੀ ਹੁਣੀ ਅੱਜ ਜਿਸ ਪੁੱਤਰ ਦੀ ਤੂੰ ਅਰਦਾਸ ਪਈ ਕਰਦੀਆਂ ਨਾ ਮਾਤਾ ਜੀ ਜਿਹੜੀ ਸ਼ਰਤ ਤੂੰ ਨਾ ਵੇਖੇ ਸੰਸਾਰ ਵੇਖੇਗਾ ਜਗਤ ਵੇਖੇਗਾ ਮਾਤਾ ਜੀ ਉਹਨੀ ਜਿਸ ਪੁੱਤਰ ਦੀ ਅਰਦਾਸ ਕਈ ਕਰਦੀਆਂ ਨਾ ਮੇਰੇ ਪੁੱਤਰ ਦੀ ਪੱਕੀ ਪ੍ਰੀਤ ਪੈ ਜਾਵੇ ਗੁਰੂ ਰਾਮਦਾਸ ਦੇ ਚਰਨਾਂ ਦੇ ਨਾਲ ਗੰਡ ਪੈ ਜਾਵੇ ਉਹ ਮਾਤਾ ਜਿਉਣੀ ਸਹਿ ਤੂੰ ਨਾ ਵੇਖੇ ਸੰਸਾਰ ਵੇਖੇਗਾ ਤੇਰੇ ਪੁੱਤਰ ਦੀ ਇਹੋ ਜੀ ਪ੍ਰੀਤ ਪਵੇਗੀ ਇਹੋ ਜੀ ਪ੍ਰੀਤ ਪਵੇਗੀ ਤੇਰੇ ਪੁੱਤਰ ਦੀਪ ਨੇ ਇੱਕ ਦਿਨ ਬਣ ਜਾਣਾ ਹੈ ਤੰਤਨ ਬਾਬਾ ਦੀਪ ਸਿੰਘ ਤੰਤਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮ ਦਾਦੇ ਚਰਨਾਂ 'ਚ ਪੇਟਾ ਕਰ ਦੇਣਾ ਹੈ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਆਪਣਾ ਸੀਸ ਵੀ ਗੁਰੂ ਰਾਮ ਦਾਸ ਦੇ ਚਰਨਾਂ 'ਚ ਪੇਟਾ ਕਰ ਦੇਣਾ ਹੈ। ਵੇਖੋ ਮਾਂ ਨੇ ਗੁਰਮਖੋ ਅਰਦਾਸ ਕੀਤੀ। ਇਹ ਗੁਰਮਖ ਮਾਮਾ ਦੀ ਅਰਦਾਸ ਹੁੰਦੀ ਹੈ। ਪਾਗਾਂ ਵਾਲਿਓ ਪਿਆਰ ਤੇ ਆਖੋ ਤਨਤਨ ਬਾਬਾ ਦੀਪ ਸਿੰਘ ਜੀ। ਫੇਰ ਆਖੋ ਤਨਤਨ ਬਾਬਾ ਦੀਪ ਸਿੰਘ ਜੀ। ਅੱਜ ਹਰ ਪਾਸੇ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਹੈ। ਹਰ ਪਾਸੇ ਰੌਣਕਾਂ ਲੱਗੀਆਂ ਨੇ। ਅਕਿਰਤ ਘਣਾਂ ਦੀਆਂ ਝੋਲੀਆਂ ਭੜਦੇ ਪਏ ਨੇ ਬਾਬਾ ਦੀਪ ਸਿੰਘ ਜੀ। ਔਰ ਦੱਸਦਾ ਗੁਰਮੁਖ ਸਮਾ ਹੋ ਗਿਆ ਅਖੀਰਲੀ ਗੱਲ ਕਹਿ ਕੇ ਮੈਂ ਸਮਾਪਤੀ ਕਰਾਂ ਜਦੋਂ ਬਾਬਾ ਦੀਪ ਸਿੰਘ ਨੂੰ ਧੰਨ ਕਹਿਣਾ ਕੰਜੂਸੀ ਨਾ ਕਰਿਆ ਕਰੋ ਪ੍ਰੇਮ ਚ ਆਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਫਿਰ ਆਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਦੋਂ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆ ਨਾ ਗੁਰੂ ਰਾਮ ਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਜੀ ਤੁਸੀਂ ਸੋਚੋਗੇ ਬਾਬਾ ਦੀਪ ਸਿੰਘ ਨੂੰ ਧੰਨ ਆਖੀਏ ਗੁਰੂ ਰਾਮ ਦਾ ਜੀ ਪ੍ਰਸੰਨ ਹੋ ਦੇਣੇ ਹਾਂ ਭਾਈ ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਨੇ ਫਿਰ ਗੁਰੂ ਰਾਮਦਾਸ ਜੀ ਕਹਿੰਦੇ ਹੋਣਗੇ ਨਾ ਉਹ ਭਲਿਓ ਉਹ ਸੰਗਤ ਜੀ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਉਹਨੇ ਮੇਰੇ ਅਸਥਾਨ ਨਾਲ ਬੜਾ ਪਿਆਰ ਕੀਤਾ ਜੀ ਉਹਨੇ ਮੇਰੇ ਨਾਲ ਬੜਾ ਪਿਆਰ ਕੀਤਾ ਹੈ ਕੋਈ ਮੇਰੇ ਦਰ ਤੇ ਆਉਂਦਾ ਹੈ ਮਾਇਆ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਕਰਾਪਛਾਲ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਰਮਲੇ ਸਾਬ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਤਰ੍ਹਾਂ ਤਰ੍ਹਾਂ ਦੇ ਪਦਾਰਥ ਭੇਟਾ ਕਰਦਾ ਹੈ ਪਰ ਜਿਹਨੂੰ ਤੁਸੀਂ ਤਾਂ ਕਹਿ ਰਹੇ ਹੋ ਉਸ ਬਾਬਾ ਦੀਪ ਸਿੰਘ ਨੇ ਆਪਣਾ ਪਵਿੱਤਰ ਸੀਸ ਮੇਰੇ ਦਰ ਤੇ ਭੇਟਾ ਕਰ ਦਿੱਤਾ ਸਾਥ ਸਰੀਆ ਕਾਲ ਕੋਈ ਮੇਰੇ ਦਰ ਤੇ ਆਉਂਦਾ ਹੈ ਰਮਾਲੇ ਸਾਹਿਬ ਬੇਟਾ ਕਰਦਾ ਹੈ ਕੋਈ ਮਾਇਆ ਬੇਟਾ ਕਰਦਾ ਹੈ ਕੋਈ ਪਦਾਰਥ ਬੇਟਾ ਕਰਦਾ ਹੈ ਕੋਈ ਖਰਾਬ ਸ਼ਾਇਦ ਦੇਖ ਲਿਆ ਕੇ ਬੇਟਾ ਕਰਦਾ ਹੈ ਪ੍ਰਸੰਗਤ ਜੀ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਉਹਨੇ ਆਪਣਾ ਪਵਿੱਤਰ ਸੀਸੀ ਮੇਰੇ ਦਰ ਤੇ ਬੇਟਾ ਕਰ ਦਿੱਤਾ ਯਾਰ ਤਖੋ ਧੰਤਨ ਬਾਬਾ ਦੀਪ ਸਿੰਘ ਜੀ ਫੇਰ ਆਖੋ ਧੰਤਨ ਬਾਬਾ ਦੀਪ ਸਿੰਘ ਜੀ ਜਿਨ ਹਰ ਮੰਨ ਵਸਿਆ ਸੇ ਦਰ ਸਾਚੇ ਦਰ ਸਾਚੀ ਸਚਿਆਰਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਬੋਲੋ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕਿੰਨਾਂ ਦੀ ਧੰਤਨ ਬਾਬਾ ਦੀਪ ਸਿੰਘ ਜੀ ਫੇਰ ਆਖੋ ਧੰਤਨ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮਿਟਨ ਹਰ ਗੋਇਨਾ ਮੇਟਨ ਹਰ ਆਉ ਵਿਚਾਰ ਕਰਦੇ ਆ ਇੱਕ ਨੇ ਅਨੇਕਾਂ ਗਲਤੀਆਂ ਪਲਾਂ ਹੋ ਗਈਆਂ ਨੇ ਸਤਗੁਰੂ ਜੀ ਬਖਸ਼ਣ ਜੋਗ ਨੇ ਸਤਗੁਰੂ ਦੀ ਸਾਧ ਸੰਗਤ ਬਖਸ਼ਣ ਜੋਗ ਹੈ